ਰੋਹਿਤ ਸਿੰਘ ਜੀ ਸਾਨੂੰ ਬਗਨਨਾਮ ਸਿੰਘ ਜੀ ਜਿਸ ਦੀ ਕੱਲ ਮਿਤੀ 18 6 2024 ਨੂੰ ਨੂਰ ਵਾਲਾ ਕੰਪਲੈਕਸ ਨੂਰ ਵਾਲਾ ਰੋਡ ਨੇੜੇ ਪਾਸਾਵਾ ਚੌਕ ਅਚਾਨਕ ਉਹਦੇ ਗੇਟ ਸਰ ਵਿੱਚ ਲੱਗ ਗਿਆ ਨਿਕਨਲ ਉਹਦੀ ਮੌਤ ਹੋ ਗਈ ਸੀ ਸਰ ਗੇਟ ਘਰ ਦਾ ਸੀਗਾ ਫੈਕਟਰੀ ਦਾ ਸੀ ਫੈਕਟਰੀ ਦਾ ਗੇਟ ਸੀ ਤੇ ਅਚਾਨਕ ਖੋਲਣ ਲੱਗੇ ਉੱਪਰ ਡੱਕ ਪਿਆ ਸੀ ਸ਼ੁਰੂ ਕਰਨ ਕੀ ਗਿਆ ਸੀ ਫੈਕਟਰੀ ਵਿੱਚ ਉਹ ਫੈਕਟਰੀ ਵਿੱਚ ਢੋਆ ਢਵਾਈ ਦਾ ਕੰਮ ਕਰਦਾ ਸੀ ਸਰ ਆਟੋ ਦਾ ਆਟੋ ਉਸਦਾ ਹੈ ਅੱਛਾ ਜੀ ਹਾਂ ਜੀ ਸਰ ਕਿੰਨੀ ਕੁ ਉਮਰ ਸੀ ਬੰਦੇ ਦੀ ਇਹ 30 ਸਾਲ ਦੀ ਉਮਰ ਸੀ ਜੀ ਅਨਮੈਰਿਡ ਸੀ ਮੈਰਿਡ ਨਹੀਂ ਮੈਰਿਡ ਤਿੰਨ ਬੱਚੇ ਸੀ ਤੇ ਹਾਂ ਜੀ ਸਰ ਇਹਦੇ ਵਿੱਚ ਕਾਰਵਾਈ ਕੀ ਕੀਤੀ ਜਾ ਰਹੀ ਸਰ ਬਾਈ 178 ਸੀਆਰ ਪੀਸੀ ਮਲਕਤ ਲੈਂਦੇ ਅੱਛਾ ਹਾਂ ਜੀ ਤੇਰੇ ਜਿਹੜਾ ਜਿਹੜੀ ਫੈਕਟਰੀ ਹੈ ਕਿੱਧਰ ਹੈ ਇਹ ਫੈਕਟਰੀ ਇਹ ਫੈਕਟਰੀ ਆਪਾਂ ਜਦੋਂ ਕਸਾਵਾਦ ਤੋਂ ਨੂਰ ਵਾਲਾ ਰੈਡ ਸੌਰੀ ਨੂਰ ਨੂਰ ਵਾਲਾ ਰੋਡ ਤੋਂ ਕਸਾਵਾਦ ਨੂੰ ਜਾਂਦੇ ਹਾਂ ਹਾਂਜੀ ਕੰਮ ਕਰਦਾ ਆਟੋ ਦੇ ਮਾਲ ਆਟੋ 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 ਹੀ ਕਰਦਾ ਸੀ ਕਿਤੇ ਹੋਰ ਫੈਕਟਰੀ ਜਾਂ ਕਿਸੇ ਸੇ ਫੈਕਟਰੀ ਦੇ ਵਿੱਚ